ਜੇ ਸਾਨੂੰ ਪੰਜਾਬ ਬਣਾ ਦਿਓ, ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਪੰਜਾਬ ਹੀ ਵਾਪਸ ਕਰ ਦਿਓ ਬਸ।
ਦੋਸਤੋ, ਇਹ ਵੀਡੀਓ ਮੈਂ ਕੋਈ ਹਵਾ 'ਚ ਨਹੀਂ ਬਣਾ ਰਿਹਾ, ਕੋਈ ਵੀ ਫੇਕ ਵੀਡੀਓ ਅਸੀਂ ਕਦੇ ਚਲਾਵਾਂਗੇ ਨਹੀਂ। ਜੋ ਮੈਨੂੰ ਮਹਿਸੂਸ ਹੋਇਆ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸੁਨਾਮ ਵਿੱਚ ਜਾ ਕੇ ਜੋ ਭਾਸ਼ਣ ਦਿੱਤਾ ਤੇ ਉਸ ਭਾਸ਼ਣ ਵਿੱਚ ਜੋ ਅਹਿਮ ਗੱਲਾਂ ਕਹੀਆਂ ਤੇ ਉਸ ਭਾਸ਼ਣ ਵਿੱਚ ਇੱਕ ਬਹੁਤ ਹੀ ਜ਼ਿਆਦਾ ਅਹਿਮ ਗੱਲ ਕਹਿ ਦਿੱਤੀ ਤੇ ਉਸ ਅਹਿਮ ਗੱਲ ਨੂੰ ਸੁਣ ਕੇ ਜੋ ਮੈਨੂੰ ਮਹਿਸੂਸ ਹੋ ਰਿਹਾ ਹੈ, ਉਹ ਮੈਂ ਦੋਸਤੋ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਦੋਸਤੋ, ਇਹ ਇੱਕ ਤਰੀਕੇ ਨਾਲ ਮੇਰੀ ਪਿਛਲੀ ਹੀ ਵੀਡੀਓ ਦਾ ਐਕਸਟੈਂਸ਼ਨ ਹੈ, ਜਦੋਂ ਮਲਵਿੰਦਰ ਸਿੰਘ ਕੰਗ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਸੀ ਕਿ ਉਹ land pooling policy ਬਾਰੇ ਇਹ ਚਾਹੁੰਦੇ ਨੇ ਕਿ ਪੰਜਾਬ ਸਰਕਾਰ ਪਹਿਲੇ ਕਿਸਾਨ ਜਥੇਬੰਦੀਆਂ ਦੇ ਨਾਲ ਸਹਿਮਤੀ ਕਰ ਲਵੇ, ਉਹਨਾਂ ਨੂੰ ਭਰੋਸੇ 'ਚ ਲੈ ਲਵੇ, ਉਸ ਤੋਂ ਬਾਅਦ ਇਸ ਪਾਲਿਸੀ ਦੇ ਅੱਗੇ ਵਧੇ। ਹੁਣ ਦੋਸਤੋ, ਮੈਨੂੰ ਇਹ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਵੀ ਐਸੇ ਦਿਸ਼ਾ ਵੱਲ ਸੋਚਣ ਲੱਗ ਪਈ ਹੈ ਤੇ ਹੋ ਇਹ ਵੀ ਸਕਦਾ ਹੈ ਕਿ ਪੰਜਾਬ ਸਰਕਾਰ ਜਾਂ ਤਾਂ land pooling policy ਤੋਂ ਪੈਰ ਪਿੱਛੇ ਖਿੱਚ ਲਵੇ ਜਾਂ ਫਿਰ ਇਹਨੂੰ ਸਸਪੈਂਡ ਕਰ ਦੇਵੇ, ਥੋੜੇ ਚਿਰ ਲਈ ਮੁਲਤਵੀ ਕਰ ਦੇਵੇ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਇਹੋ ਜਿਹੀ ਕੋਈ ਵੀ ਅਫੀਸ਼ੀਅਲ ਜਾਣਕਾਰੀ ਨਹੀਂ ਹੈ, ਅਫੀਸ਼ੀਅਲੀ ਇਹੋ ਜਿਹਾ ਕੋਈ ਵੀ ਬਿਆਨ ਨਹੀਂ ਆਇਆ ਹੈ। ਪਰ ਦੋਸਤੋ, ਜੇ ਤੁਸੀਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅੱਜ ਦਾ ਭਾਸ਼ਣ ਸੁਣਿਆ, ਜੋ ਉਹਨਾਂ ਨੇ ਸੁਨਾਮ ਵਿੱਚ ਜਾ ਕੇ ਦਿੱਤਾ ਹੈ, ਸੁਨਾਮ ਵਿੱਚ ਉਹ ਪਹੁੰਚੇ ਸੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੇ 86ਵੇਂ ਸ਼ਹੀਦੀ ਦਿਹਾੜੇ ਮੌਕੇ, ਤੇ ਇਸ ਮੌਕੇ ਜੋ ਰੈਲੀ ਕੀਤੀ ਗਈ, ਉਸ ਰੈਲੀ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਹੁਤ ਵੱਡਾ ਇਸ਼ਾਰਾ ਕਰ ਦਿੱਤਾ। ਉਹਨਾਂ ਨੇ ਆਮ ਲੋਕਾਂ ਦੀ ਆਜ਼ਾਦੀ ਨੂੰ ਲੈ ਕੇ ਵੀ ਬਹੁਤ ਅਹਿਮ ਗੱਲਾਂ ਕਹੀਆਂ, ਜੋ ਮੈਂ ਤੁਹਾਨੂੰ ਸੁਣਾਉਂਗਾ ਇੱਥੇ। ਤੇ ਉਸ ਤੋਂ ਬਾਅਦ ਇੱਕ ਬਹੁਤ ਹੀ ਅਹਿਮ ਗੱਲ ਉਹਨਾਂ ਨੇ ਕਹੀ ਕਿ ਅਸੀਂ ਉਹੀ ਕਾਨੂੰਨ ਲੈ ਕੇ ਆਵਾਂਗੇ ਜੋ ਲੋਕਾਂ ਨੂੰ ਪਸੰਦ ਹੋਣਗੇ, ਜੋ ਲੋਕਾਂ ਨੂੰ ਪਸੰਦ ਨਹੀਂ ਹੋਣਗੇ, ਜੋ ਪੰਜਾਬ ਦੇ ਲੋਕਾਂ ਨੂੰ ਨਹੀਂ ਚਾਹੀਦੇ ਹੋਣਗੇ, ਉਸ ਤਰ੍ਹਾਂ ਦੇ ਕਾਨੂੰਨ ਅਸੀਂ ਨਹੀਂ ਲੈ ਕੇ ਆਵਾਂਗੇ।
ਸੋ ਤੁਹਾਡੇ ਪਿਆਰ ਤੇ ਆਸ਼ੀਰਵਾਦ ਨਾਲ ਜੋ ਜਿਸ ਤਰ੍ਹਾਂ ਤੁਸੀਂ ਤੁਹਾਡੀ ਸਲਾਹ ਨਾਲ ਚੱਲਦੇ ਆਂ, ਅੱਗੇ ਵੀ ਚੱਲਾਂਗੇ। ਹਮੇਸ਼ਾ ਕਾਨੂੰਨ ਲੋਕਾਂ ਦੇ ਹੱਕ 'ਚ ਬਣਾਉਂਦੇ ਰਹਾਂਗੇ। ਕੋਈ ਫਾਈਲ ਐਸੀ ਅਸੀਂ ਸਾਈਨ ਨਹੀਂ ਕਰਦੇ ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ। ਸੋ ਤੁਹਾਡਾ ਆਸ਼ੀਰਵਾਦ, ਪ੍ਰਮਾਤਮਾ ਦਾ ਸਮੱਤ ਬਖਸ਼ੇ, ਪ੍ਰਮਾਤਮਾ ਬਲ ਬਖਸ਼ੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਇਸ ਦੇ ਨਾਲ ਹੀ ਇੱਕ ਹੋਰ ਅਹਿਮ ਗੱਲ ਉਹਨਾਂ ਨੇ ਕਹੀ। ਉਹਨਾਂ ਨੇ ਇਹ ਵੀ ਕਹਿ ਦਿੱਤਾ ਦੋਸਤੋ ਕਿ ਅਸੀਂ ਪੰਜਾਬ ਨੂੰ ਲੰਡਨ ਜਾਂ ਕੈਲੀਫੋਰਨੀਆ ਨਹੀਂ ਬਣਾਉਣਾ, ਸਾਨੂੰ ਤਾਂ ਰੰਗਲਾ ਪੰਜਾਬ ਹੀ ਚਾਹੀਦਾ ਹੈ। ਹਾਲਾਂਕਿ ਰੰਗਲੇ ਪੰਜਾਬ ਦੀ ਗੱਲ ਤਾਂ ਉਹ ਸ਼ੁਰੂ ਤੋਂ ਕਰਦੇ ਆ ਰਹੇ ਨੇ। ਉਹਨਾਂ ਨੇ ਤਾਂ ਆਪਣੀ ਪੂਰੀ ਜੋ ਇਲੈਕਸ਼ਨ ਕੈਂਪੇਨ ਚਲਾਈ ਸੀ, ਉਹ ਵੀ ਐਸੇ ਗੱਲ ਤੇ ਚਲਾਈ ਸੀ ਕਿ ਪੰਜਾਬ ਨੂੰ ਇੱਕ ਵਾਰ ਫਿਰ ਤੋਂ ਰੰਗਲਾ ਪੰਜਾਬ ਬਣਾਉਣਾ ਹੈ।
ਰੰਗਲਾ ਪੰਜਾਬ ਕਿਹਾ ਸੀ। ਹਰ ਰੋਜ਼ ਬੁਰਸ਼ ਫੜਿਆ ਹੋਇਆ ਮੈਂ ਤਾਂ ਹਰ ਰੋਜ਼ ਕੋਈ ਨਾ ਕੋਈ ਰੰਗ ਭਰ ਦਿੰਨੇ ਆ ਵੀ ਸਾਡਾ ਰੰਗਲਾ ਪੰਜਾਬ ਬਣ ਜੇ। ਸਾਨੂੰ ਪੰਜਾਬ ਬਣਾ ਦਿਓ, ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਡਾ ਤਾਂ ਪੰਜਾਬ ਹੀ ਵਾਪਸ ਕਰ ਦਿਓ ਬਸ। ਸੋ ਤੁਹਾਡੇ ਪਿਆਰ ਤੇ ਆਸ਼ੀਰਵਾਦ ਨਾਲ ਜੋ ਜਿਸ ਤਰ੍ਹਾਂ ਤੁਸੀਂ ਤੁਹਾਡੀ ਸਲਾਹ ਨਾਲ ਚੱਲਦੇ ਆਂ, ਅੱਗੇ ਵੀ ਚੱਲਾਂਗੇ, ਹਮੇਸ਼ਾ ਕਾਨੂੰਨ ਲੋਕਾਂ ਦੇ ਹੱਕ 'ਚ ਬਣਾਉਂਦੇ ਰਹਾਂਗੇ। ਕੋਈ ਫਾਈਲ ਐਸੀ ਅਸੀਂ ਸਾਈਨ ਨਹੀਂ ਕਰਦੇ ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੁੰਦਾ ਹੋਵੇ।
ਪਰ ਜੋ Land Pooling Policy ਆਈ ਹੈ ਦੋਸਤੋ, ਉਸ Land Pooling Policy ਨੂੰ ਵੇਖ ਕੇ ਤਾਂ ਇਹੀ ਲੱਗਦਾ ਹੈ ਕਿ ਸ਼ਾਇਦ ਪੰਜਾਬ ਨੂੰ ਲੰਡਨ, ਕੈਲੀਫੋਰਨੀਆ ਜਾਂ ਫਿਰ ਕੁਝ ਹੋਰ ਬਣਾਉਣ ਦੀ ਸੋਚ ਰਹੀ ਸੀ ਸਰਕਾਰ। ਤੇ ਆ ਜੋ ਕਿਸੇ ਜਗ੍ਹਾ ਨੂੰ ਲੰਡਨ, ਕੈਲੀਫੋਰਨੀਆ ਬਣਾਉਣ ਵਾਲੀ ਜੋ ਗੱਲ ਹੈ ਨਾ ਦੋਸਤੋ, ਇਸ ਤਰ੍ਹਾਂ ਦੇ ਬਿਆਨ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਕਰਦੇ ਰਹੇ ਨੇ। ਉਹ ਇਸ ਤਰ੍ਹਾਂ ਦਾ ਐਲਾਨ ਪਹਿਲਾਂ ਕਰ ਚੁੱਕੇ ਨੇ ਦਿੱਲੀ ਵਾਸਤੇ। ਉਹਨਾਂ ਨੇ ਦਿੱਲੀ ਵਾਸਤੇ ਕਿਹਾ ਸੀ ਕਿ ਉਹ ਦਿੱਲੀ ਨੂੰ ਲੰਡਨ ਵਰਗਾ ਬਣਾਉਣਾ ਚਾਹੁੰਦੇ ਨੇ, ਪਰ ਦਿੱਲੀ ਲੰਡਨ ਜਾਂ ਕੈਲੀਫੋਰਨੀਆ ਕਿੰਨਾ ਕੁ ਬਣਿਆ ਉਹ ਦੋਸਤੋ ਦਿੱਲੀ ਵਾਲੇ ਲੋਕ ਜਾਣਦੇ ਹੋਣਗੇ। ਪਰ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਆਪਣੀ ਇੱਥੇ ਜੋ ਦਿਲੀ ਇੱਛਾ ਹੈ ਉਹ ਇੱਕ ਵਾਰ ਫਿਰ ਤੋਂ ਜ਼ਾਹਰ ਕਰ ਦਿੱਤੀ ਹੈ ਕਿ ਬਈ ਉਹਨਾਂ ਨੂੰ ਕੋਈ ਲੰਡਨ, ਕੈਲੀਫੋਰਨੀਆ ਨਹੀਂ ਚਾਹੀਦਾ, ਉਹਨਾਂ ਨੂੰ ਰੰਗਲਾ ਪੰਜਾਬ ਚਾਹੀਦਾ ਹੈ। ਸੋ ਰੰਗਲਾ ਪੰਜਾਬ ਤਾਂ ਦੋਸਤੋ ਉਦੋਂ ਹੀ ਬਣੂਗਾ ਜਦੋਂ ਪੰਜਾਬ ਦੇ ਲੋਕ ਆਪਣੇ ਤਰੀਕੇ ਨਾਲ ਪੰਜਾਬ ਵਿੱਚ ਜੀ ਸਕਣਗੇ ਤੇ ਪੂਰੀ ਆਜ਼ਾਦੀ ਨਾਲ ਪੰਜਾਬ ਵਿੱਚ ਜੀ ਸਕਣਗੇ। ਜਿਸ ਤਰ੍ਹਾਂ ਦੀ ਆਜ਼ਾਦੀ ਦੀ ਗੱਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਭਾਸ਼ਣ ਵਿੱਚ ਕਹੀ ਹੈ, ਉਹ ਵੀ ਗੱਲ ਤੁਸੀਂ ਸੁਣ ਲਓ ਦੋਸਤੋ।
ਆਜ਼ਾਦੀ ਹਜੇ ਪਹੁੰਚੀ ਨਹੀਂ ਆਮ ਲੋਕਾਂ ਤੱਕ, ਆਜ਼ਾਦੀ ਪਹੁੰਚੀ ਨਹੀਂ ਹਜੇ ਆਮ ਲੋਕਾਂ ਤੱਕ। ਆਜ਼ਾਦੀ ਨੂੰ ਆਮ ਲੋਕਾਂ ਦੇ ਘਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਮ ਆਦਮੀ ਪਾਰਟੀ, ਔਰ ਕਾਫੀ ਹੱਦ ਤੱਕ ਪੰਜਾਬ 'ਚ ਆਪਾਂ ਕਾਮਯਾਬ ਹੋ ਰਹੇ ਹਾਂ, ਕਿਉਂਕਿ ਆਜ਼ਾਦੀ ਉਸ ਦਿਨ ਮੰਨੀ ਜਾਊਗੀ ਆਮ ਲੋਕਾਂ ਕੋਲੇ ਪਹੁੰਚੀ ਜਿਸ ਦਿਨ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਜਿਸ ਦਿਨ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਕ ਅਫਸਰ ਬਣਨ ਲੱਗ ਗਏ, ਜਿਸ ਦਿਨ ਥਾਣਿਆਂ ਦੇ ਵਿੱਚ ਬਿਨਾਂ ਕਿਸੇ ਸਿਫਾਰਿਸ਼ ਤੋਂ ਕੰਮ ਹੋਣ ਲੱਗ ਗਏ, ਬਿਨਾਂ ਕਿਸੇ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ, ਆਜ਼ਾਦੀ ਉਦੋਂ ਮੰਨੀ ਜਾਊ। ਹਜੇ ਤਾਂ ਲਾਲ ਬੱਤੀ ਵਾਲਿਆਂ ਕੋਲੇ, ਮਹਿਲਾਂ ਵਾਲਿਆਂ ਕੋਲੇ ਬੈਠੀ ਹੈ ਆਜ਼ਾਦੀ। ਆਪਾਂ ਤਾਂ ਉਹੀ 15 ਅਗਸਤ ਬਸ ਉਹੀ ਕਰ ਜਾਂਦੇ ਕੰਮ ਆਪਣਾ ਤਾਂ।
ਸੋ ਦੋਸਤੋ, ਕੁੱਲ ਮਿਲਾ ਕੇ ਇਹ ਮੇਰੀ ਆਬਜ਼ਰਵੇਸ਼ਨ ਹੈ ਕਿ ਸ਼ਾਇਦ ਪੰਜਾਬ ਸਰਕਾਰ Land Pooling Policy ਤੋਂ ਪਿੱਛੇ ਹਟ ਸਕਦੀ ਹੈ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ ਹੈ। ਜੇ ਸਿਰਫ ਸਿਆਸੀ ਪਾਰਟੀਆਂ ਵੱਲੋਂ, ਵਿਰੋਧੀ ਧਿਰ ਵੱਲੋਂ ਵਿਰੋਧ ਹੋ ਰਿਹਾ ਹੁੰਦਾ Land Pooling Policy ਦਾ, ਤਾਂ ਹੋ ਸਕਦਾ ਹੈ ਪੰਜਾਬ ਸਰਕਾਰ ਤੇ ਇੰਨਾ ਪ੍ਰੈਸ਼ਰ ਨਾ ਪੈਂਦਾ। ਦੋਸਤੋ, ਇੱਥੇ ਵਿਰੋਧ ਹੋ ਰਿਹਾ ਹੈ ਕਿਸਾਨ ਜਥੇਬੰਦੀਆਂ ਵੱਲੋਂ। ਪਿੰਡ-ਪਿੰਡ ਵਿੱਚ ਆਮ ਆਦਮੀ ਪਾਰਟੀ ਦੇ ਖਿਲਾਫ ਵੱਡੇ ਵੱਡੇ ਹੋਰਡਿੰਗਸ ਲੱਗ ਗਏ ਨੇ, ਪੋਸਟਰ ਲੱਗ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਜੋ ਲੋਕ ਹੈ, ਉਹਨਾਂ ਦੇ ਵਰਕਰ ਹੈ, ਉਹ ਸਾਡੇ ਪਿੰਡਾਂ ਵਿੱਚ ਐਂਟਰੀ ਨਾ ਕਰਨ। 30 ਤਰੀਕ ਨੂੰ ਇੱਕ ਬਹੁਤ ਵੱਡਾ ਟਰੈਕਟਰ ਮਾਰਚ ਪੂਰੇ ਪੰਜਾਬ ਦੀਆਂ ਸੜਕਾਂ ਉੱਤੇ ਸਾਨੂੰ ਵੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਦੋਸਤੋ, ਆਮ ਆਦਮੀ ਪਾਰਟੀ ਦੇ ਆਪਣੇ ਹੀ ਲੋਕ, ਆਮ ਆਦਮੀ ਪਾਰਟੀ ਪੰਜਾਬ ਦੇ ਆਪਣੇ ਹੀ ਲੋਕ, ਈਵਨ ਸਰਕਾਰ ਦੇ ਵਿਚਲੇ ਲੋਕ, ਉਹ ਵੀ ਹੁਣ ਇਸ ਪਾਲਿਸੀ ਨੂੰ ਲੈ ਕੇ ਵੱਖਰੇ ਸੁਰ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਹਿਲਾਂ ਤਾਂ ਮਲਵਿੰਦਰ ਸਿੰਘ ਕੰਗ ਨੇ ਉਸ ਦਿਨ ਉਹ ਪੋਸਟ ਪਾਈ ਸੀ ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ Land Pooling Policy ਨੂੰ ਲੈ ਕੇ ਸਰਕਾਰ ਨੂੰ ਕਿਸਾਨ ਜਥੇਬੰਦੀਆਂ ਨੂੰ ਭਰੋਸੇ ਵਿੱਚ ਲੈਣਾ ਚਾਹੀਦਾ ਹੈ। ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਦਿਨੇਸ਼ ਚੱਢਾ ਨੇ ਵੀ ਇਹ ਕਹਿ ਦਿੱਤਾ ਹੈ ਕਿ ਉਹਨਾਂ ਦੇ ਇਲਾਕੇ ਦੀ ਜ਼ਮੀਨ Land Pooling Policy ਤਹਿਤ ਉਦੋਂ ਹੀ ਲੈ ਕੇ ਆਈ ਜਾਵੇ ਜਦੋਂ ਉਹਨਾਂ ਦੇ ਇਲਾਕੇ ਦੇ ਕਿਸਾਨ ਇਸ ਲਈ ਰਾਜ਼ੀ ਹੋਣਗੇ। ਸੋ ਇੱਕ ਤਰੀਕੇ ਨਾਲ ਵੱਖਰੇ ਸੁਰ ਆਮ ਆਦਮੀ ਪਾਰਟੀ ਦੇ ਅੰਦਰ ਵੀ ਉੱਠਣੇ ਸ਼ੁਰੂ ਹੋ ਗਏ ਨੇ। ਮੈਂ ਫਿਰ ਕਹੂੰਗਾ ਕਿ ਮੈਂ ਇਹਨਾਂ ਨੂੰ ਵਿਰੋਧ ਦਾ ਸੁਰ ਨਹੀਂ ਕਹਿ ਰਿਹਾ, ਵੱਖਰਾ ਸੁਰ ਦੋਸਤੋ ਮੈਂ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਕਹੂੰਗਾ। ਤੇ ਮੈਨੂੰ ਇਹੀ ਲੱਗਦਾ ਹੈ ਕਿ ਸ਼ਾਇਦ ਇਸ ਤਰ੍ਹਾਂ ਦੇ ਬਿਆਨ ਜੋ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਆ ਰਹੇ ਨੇ, ਉਹ ਜਾਣ ਬੁੱਝ ਕੇ ਹੀ ਦਵਾਏ ਜਾ ਰਹੇ ਨੇ ਤਾਂ ਕਿ ਪਾਰਟੀ ਨੂੰ ਇੱਕ ਰਾਹ ਮਿਲ ਜਾਵੇ ਕਿ ਬਈ ਇੰਟਰਨਲ ਤੌਰ ਤੇ ਹੀ ਪੰਜਾਬ ਦੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਾਂ ਫਿਰ ਵਿਧਾਇਕ ਨੇ, ਉਹ ਇਸ ਪਾਲਿਸੀ ਨੂੰ ਲੈ ਕੇ ਠੀਕ ਫੀਲ ਨਹੀਂ ਕਰ ਰਹੇ, ਸੋ ਅਸੀਂ ਇਸ ਪਾਲਿਸੀ ਤੋਂ ਇੱਕ ਵਾਰ ਦੂਰ ਹਟ ਰਹੇ ਹਾਂ ਜਾਂ ਫਿਰ ਸਸਪੈਂਡ ਕਰ ਰਹੇ ਹਾਂ ਜਾਂ ਫਿਰ ਇਸ ਪਾਲਿਸੀ ਨੂੰ ਖਤਮ ਕਰ ਰਹੇ ਹਾਂ। ਸੋ ਇਹ ਕੁਝ ਦੇਖਣ ਨੂੰ ਮਿਲ ਸਕਦਾ ਦੋਸਤੋ ਆਉਣ ਵਾਲੇ ਦਿਨਾਂ 'ਚ। ਜੇ ਕੁਝ ਵੇਖਣ ਨੂੰ ਮਿਲ ਜਾਵੇ ਤਾਂ ਬਹੁਤ ਜ਼ਿਆਦਾ ਹੈਰਾਨੀ ਵਾਲੀ ਗੱਲ ਨਹੀਂ ਹੋਊਗੀ। ਧੰਨਵਾਦ ਦੋਸਤੋ।